1 ਤੋਂ ਲੈ ਕੇ 6 ਵਜੇ ਤੱਕ ਤੁਸੀਂ ਪਾਣੀ ਦੇਖਿਓ ਵੀਰੇ ਇੱਥੇ ਦਾ।
ਸਤਲੁਜ ਦਰਿਆ ਦੇ ਲਾਗੇ ਪਿੰਡ ਸਸਰਾਲੀ ਕਲੋਨੀ, ਜੋ ਕਿ ਬੰਨ੍ਹ ਜਿਹੜਾ ਟੁੱਟ ਗਿਆ ਸੀਗਾ, ਹੁਣ ਜਿਹੜਾ ਆਰਜੀ ਤੌਰ ਤੇ ਬੰਨ੍ਹ ਲਗਾਇਆ ਸੀ, ਉਹਦੇ ਨਾਲ ਪਾਣੀ ਖੜ੍ਹ ਗਿਆ ਕਾਫੀ ਹੱਦ ਤੱਕ, ਬਹੁਤ ਹੀ ਸੇਫ ਆ ਹੁਣ। ਜੇਕਰ ਇਹ ਬੰਨ੍ਹ ਟੁੱਟਦਾ ਸੀ, ਘੱਟੋ ਘੱਟ ਵੀ ਇਹ ਸਾਰੇ ਪਿੰਡ ਲੈ ਕੇ ਡੁੱਬਣਾ ਸੀਗਾ। ਹਿਸਾਬ ਲਾ ਲਓ ਵੀ ਇਹ ਬੰਨ੍ਹ ਲਾ ਤਾ, ਤਾਂ ਵੀ ਸਾਰੇ ਨੌਜਵਾਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਇਹ ਬਹੁਤ ਹੀ ਸੇਫ ਹੁਣ ਮੰਜ਼ਰ ਆ ਜੀ। ਆਹ ਦੇਖ ਸਕਦੇ ਤੁਸੀਂ, ਇੱਥੋਂ ਬੰਨ੍ਹ ਟੁੱਟਿਆ ਆ। ਬਾਕੀ ਇਹਨਾਂ ਨਾਲ ਗੱਲ ਕਰਦੇ ਆ ਤੁਸੀਂ।
ਕਹਿਣਾ ਕੀ ਚਾਹੁੰਦੇ ਆ, ਉੱਪਰੋਂ ਬਾਰਿਸ਼ ਆ ਰਹੀ ਆ, ਇੱਧਰ ਦਰਿਆ ਵੀ ਕੋਲ ਆ ਰਿਹਾ ਵਾ।
ਹੁਣ ਤਾਂ ਪਰਮਾਤਮਾ ਭਲੀ ਕਰੇ ਜੀ। ਅਰਦਾਸ ਬੇਨਤੀਆਂ ਵੀ ਬਹੁਤ ਕਰ ਲਈਆਂ ਜੀ, ਪਰ ਸੁਣਿਆ ਨਹੀਂ ਖਵਾਜੇ ਬਲੀ ਨੇ।
ਸੁਣਦਾ ਤਾਂ ਹੈਗਾ, ਬਹੁਤ ਸੁਣ ਲਈ ਹੈ ਵੈਸੇ ਤਾਂ।
ਹਾਂ, ਖੜ ਗਿਆ।
ਦੇਖ, ਪਰ ਆਪਣੇ
ਖੜ ਗਿਆ ਵੀਰੇ ਇੱਧਰ। ਮੈਂ ਇੱਥੇ ਹੀ ਰਹਿੰਦਾ 9 ਦਿਨਾਂ ਦਾ। 1 ਤੋਂ ਲੈ ਕੇ 6 ਵਜੇ ਤੱਕ ਤੁਸੀਂ ਪਾਣੀ ਦੇਖਿਓ ਵੀਰੇ ਇੱਥੇ ਦਾ। ਪੱਕੀ ਗੱਲ।
ਆਹ 5 ਘੰਟੇ?
ਨਹੀਂ, ਨਹੀਂ, ਰਾਤ ਦਾ, ਰਾਤ
ਰਾਤ ਨੂੰ
ਅੱਛਾ, ਰਾਤ ਵਾਲਾ।
ਰਾਤ ਦਾ।
ਛੱਡਦੇ ਹੀ ਯਾਰ ਰਾਤ ਨੂੰ ਆ ਨਾ ਪਾਣੀ ਫਿਰ।
ਹਾਂਜੀ, ਹਾਂਜੀ, ਹਾਂਜੀ। 6 ਵਜੇ
ਇੱਥੇ ਤੱਕ ਆ ਗਿਆ ਪੂਰਾ ਪਾਣੀ। ਪਰ ਉਧਰੋਂ ਵੀ ਹੈ ਨਾ, ਜਿਹੜਾ ਉਧਰ ਨੀਵਾਂ ਪਾਸਾ ਆ, ਉਧਰ ਵੀ ਪੂਰੇ ਦਰਖਤ ਡਿੱਗ ਰਹੇ ਆ। ਦੇਖੋ ਜਿਹੜੇ ਬੰਦੇ ਖੜੇ ਆ ਨਾ।